ਸੇਬ ਬਾਰੇ ਗੱਲਬਾਤ ਕਰਾਂਗੇ, ਸੇਬ ਖਾਣ ਦੇ ਫਾਇਦੇ ਕੀ ਨੇ?
ਵੀ ਸੇਬ ਲੈਣਾ, ਉਹਦੇ ਵਿੱਚ 4 ਜਾਂ 5 ਲੌਂਗ ਪਿਕ ਕਰਕੇ ਰੱਖ ਦਿਓ ਰਾਤ ਨੂੰ, ਸਵੇਰੇ ਉਹਨੂੰ ਐਂ ਚੱਬ ਚੱਬ ਕੇ ਖਾਓ। ਜਿਹੜੇ ਭੈਣ ਭਰਾਵਾਂ ਨੂੰ ਮਾਈਗ੍ਰੇਨ ਦਾ ਦਰਦ ਹੁੰਦਾ, ਪੇਟ 'ਚ ਗੈਸ ਕਬਜ਼ ਦੀ ਪ੍ਰੋਬਲਮ ਆ, ਇੱਕਦਮ ਤੁਰੰਤ ਠੀਕ। ਜਿਹੜੀਆਂ ਸਾਡੀਆਂ ਭੈਣਾਂ ਥੱਕੀਆਂ ਰਹਿੰਦੀਆਂ, ਸਰੀਰ ਟੁੱਟਦਾ ਰਹਿੰਦਾ, ਉਹਨਾਂ ਲਈ ਤੁਰੰਤ ਫਾਇਦੇਮੰਦ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਪੇਟ ਦੇ ਵਿੱਚ ਜਿਹੜੀ ਚੀਜ਼ ਜਾਣੀ ਆ, ਅਗਰ ਤੁਸੀਂ ਖੀਰਾ ਖਾਣਾ ਸ਼ੁਰੂ ਕਰ ਦਿਓ, ਸਭ ਤੋਂ ਪਹਿਲਾਂ ਫਸਟ ਖੀਰਾ ਖਾ ਕੇ ਉਦੋਂ 15 ਮਿੰਟ ਬਾਅਦ ਸੇਬ ਖਾ ਲਓ। ਇਹਨੂੰ ਤੁਸੀਂ ਲਾਈਫ ਟਾਈਮ ਵੀ ਖਾ ਲਓ। ਤੁਸੀਂ ਕਹੋਗੇ ਕਮਾਲ ਦੀ ਗੱਲ ਹੈ, ਕਦੇ ਕਿਸੇ ਹਾਰਟ ਦੇ ਡਾਕਟਰ ਕੋਲ ਨਹੀਂ ਜਾਣਾ ਪਿਆ, ਕਦੀ ਕਿਸੇ ਪੇਟ ਦੇ ਡਾਕਟਰ ਕੋਲ ਨਹੀਂ ਜਾਣਾ ਪਿਆ, ਕਿਉਂਕਿ ਖੀਰਾ ਜਿਹੜਾ ਤੁਹਾਡੇ ਮਿਹਦੇ ਨੂੰ ਸੈੱਟ ਕਰ ਦਿੰਦਾ, ਪੇਟ ਨੂੰ ਸੈੱਟ ਕਰ ਦਿੰਦਾ। ਔਰ ਇਹਦੇ ਫਾਇਦੇ ਮੈਂ ਦੱਸਤੀ ਤੁਹਾਨੂੰ ਕਿ ਮਿਹਦੇ ਦਾ ਸਭ ਤੋਂ ਵਧੀਆ ਪੇਟ ਦਾ ਪਾਚਨ ਕਰਦਾ ਸਾਡਾ ਜਿਹੜਾ ਖੀਰਾ। ਦੂਜੀ ਚੀਜ਼ ਸਭ ਤੋਂ ਵਧੀਆ ਹੈਗੀ ਹੈ ਸੇਬ, ਜਿਹੜਾ ਸਾਡੇ ਦਿਮਾਗ ਨੂੰ, ਸਾਡੇ ਦਿਲ ਨੂੰ, ਸਾਡੇ ਧੁੰਨੀ ਨਾਭੀ ਚੱਕਰ ਨੂੰ ਤਾਕਤ ਦਿੰਦਾ। ਖੀਰਾ ਰਾਤ ਨੂੰ ਨਹੀਂ ਖਾਣਾ, ਸੇਬ ਰਾਤ ਨੂੰ ਨਹੀਂ ਖਾਣਾ, ਨਮਕ ਮਿਰਚ ਨਹੀਂ ਲਾਉਣਾ, ਕੋਈ ਚੀਜ਼ ਨਹੀਂ ਲਾਉਣੀ। ਇਹ ਜਿਵੇਂ ਹੈਗੇ, ਜਿਵੇਂ ਰੱਬ ਨੇ ਦਿੱਤੇ ਐਂ ਖਾਣੇ ਆ। ਕੋਸ਼ਿਸ਼ ਤਾਂ ਕਰਿਓ ਖੀਰੇ ਨੂੰ ਐਂ ਕੱਟ ਕੇ ਛਿਲਕੇ ਸਮੇਤ ਖਾ ਲਓ, ਸੇਬ ਨੂੰ ਵੀ ਕੱਟ ਕੇ ਛਿਲਕੇ ਸਮੇਤ ਖਾ ਲਓ। ਜਿਹੜੇ ਸਾਡੇ ਬੱਚੇ, ਭੈਣ ਭਰਾ, ਬੇਟੇ ਬੇਟੀਆਂ ਜਿਹੜੇ ਸਵੇਰੇ ਹੀ ਨਿਕਲ ਜਾਂਦੇ ਨੇ ਕੰਮ ਤੇ ਵਿਚਾਰੇ, ਸ਼ਾਮ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਕਿੱਥੇ ਮੈਂ ਬਰਗਰ ਖਾ ਲਿਆ, ਕਿੱਥੇ ਮੈਂ ਪੀਜ਼ਾ ਖਾ ਲਿਆ, ਕਿੱਥੇ ਮੈਂ ਕੁਲਚਾ ਖਾ ਲਿਆ, ਕੀ ਖਾ ਲਿਆ ਕੀ ਨਾ ਖਾ ਲਿਆ, ਪੇਟ ਖਰਾਬ, ਬੇਬਦ ਹਜ਼ਮੀ, ਗੈਸ, ਬਸ ਦੌੜ ਲੱਗੀ ਹੋਈ ਹੈ ਉਹਨਾਂ ਦੀ। ਉਹਨਾਂ ਨੂੰ ਮੈਂ ਇੱਕ ਗੱਲ ਕਹੂੰਗਾ, ਸਵੇਰੇ ਉੱਠ ਕੇ ਤਿਆਰ ਤਾਂ ਹੁੰਦੇ ਆ ਨਾ ਕੰਮ ਤੇ ਜਾਣ ਲਈ, ਕੁਛ ਤਾਂ ਖਾਂਦੇ ਆ ਨਾ, ਬਸ ਇੱਕ ਸੇਬ ਖਾ ਲਿਆ ਕਰੋ। ਸੇਬ ਜਿਹੜਾ ਹੈਗਾ ਤੁਹਾਡੇ ਖਿਲਰੇ ਹੋਏ ਸਿਸਟਮ ਨੂੰ ਸਮੇਟ ਲੈਂਦਾ ਔਰ ਤੁਹਾਡੀ ਹੈਲਥ ਨੂੰ ਵਧੀਆ ਕਰਦਾ। ਕਦੇ ਵੀ ਸਿਰ ਦਰਦ ਨਹੀਂ ਹੋਊਗਾ, ਮੂਡ ਖਰਾਬ ਨਹੀਂ ਹੋਊਗਾ, ਮੂਡ ਹੈਪੀ ਰਹੂਗਾ। ਜੇ ਕਿਤੇ ਤੁਸੀਂ ਖੀਰਾ ਵੀ ਨਾਲ ਨਾਲ ਖਾ ਲਿਆ ਤਾਂ ਸੋਨੇ ਤੇ ਸੁਹਾਗਾ। ਬਸ ਇਹ ਹੈ ਵੀ ਖੀਰੇ ਦਾ ਤੇ ਸੇਬ ਦਾ ਅੱਧੇ ਘੰਟੇ ਦਾ ਡਿਫਰੈਂਸ ਰੱਖਣਾ।
ਬਸ ਕਰੋ ਮੱਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਓਏ ਸਤਿ ਸ੍ਰੀ ਅਕਾਲ। ਓਏ 8 ਵਜੇ ਦਾ ਕਹਿ ਕੇ 11 ਵਜੇ ਆਤੇ
ਕੀ
ਬੜੇ ਲੇਟ ਹੋ ਗਏ ਤੁਸੀਂ।
ਤੁਸੀਂ।
ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ X+ Mardana course, ਤੇ ਪਿਛਲੇ 30 ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਸੇਬ ਬਾਰੇ ਗੱਲਬਾਤ ਕਰਾਂਗੇ, ਸੇਬ ਖਾਣ ਦੇ ਫਾਇਦੇ ਕੀ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੁਭਾਸ਼ ਗੋਇਲ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ।
ਜਸ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਸਾਡੇ ਦਰਸ਼ਕ, ਸਾਡੇ ਪ੍ਰੇਮੀ, ਸਾਡਾ ਘਰ ਪਰਿਵਾਰ ਜਿੰਨੇ ਵੀ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ, ਸੇਬ ਦੇ ਫਾਇਦੇ ਦੱਸਾਂਗੇ ਆਪਾਂ, ਸੇਬ ਕਿੰਨਾ ਗੁਣਕਾਰੀ ਆ?
ਬਸ ਗੁਣਕਾਰੀ ਅਗਰ ਕੋਈ ਵਧੀਆ ਫਰੂਟ ਹੈ, ਵੈਸੇ ਫਲ ਤਾਂ ਸਾਰੇ ਹੀ ਬਹੁਤ ਵਧੀਆ ਨੇ ਜਿਹੜੇ ਸਾਡੇ ਫਲ ਨੇ, ਸਾਡੇ ਕਸ਼ਮੀਰ ਦੇ ਨੇ ਸੇਬ, ਕਿੰਨੌਰ ਦਾ ਸੇਬ ਬਹੁਤ ਅੱਛਾ ਹੁੰਦਾ। ਅਤੇ ਜਿਵੇਂ ਸਾਡੇ ਆਮ ਫਰੂਟ ਜਿੰਨਾ ਵੀ ਹੈ, ਜਿਵੇਂ ਅੰਬ ਕਹਿ ਦਿੰਦੇ ਜੀ, ਦੁਸਹਿਰੀ ਅੰਬ ਹੈ ਫਲਾਣਾ, ਲੰਗੜਾ ਅੰਬ ਹੈ ਫਲਾਣਾ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਬਹੁਤ ਫਾਇਦੇਮੰਦ ਨੇ। ਲੇਕਿਨ ਸਭ ਦਾ ਜਿਹੜਾ ਗੁਰੂ ਹੈ ਉਹ ਅਸੀਂ ਕਹਿੰਦੇ ਫਲਾਂ ਦਾ ਰਾਜਾ ਅੰਬ ਔਰ ਦਿਲਾਂ ਦਾ ਰਾਜਾ ਸੇਬ। ਸੇਬ ਜਿਹੜਾ ਹੈ ਤੁਹਾਡੇ ਹਾਰਟ ਦਾ ਸਭ ਤੋਂ ਗੁੱਡ ਦੋਸਤ ਹੈ। ਸੇਬ ਕਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਸੇਬ ਲੈਣਾ, ਉਹਦੇ ਵਿੱਚ 4 ਜਾਂ 5 ਲੌਂਗ ਪਿਕ ਕਰਕੇ ਰੱਖ ਦਿਓ ਰਾਤ ਨੂੰ, ਸਵੇਰੇ ਉਹਨੂੰ ਐਂ ਚੱਬ ਚੱਬ ਕੇ ਖਾਓ। ਇੱਕ ਤਾਂ ਇਹ ਤਰੀਕਾ। ਦੂਜਾ ਤਰੀਕਾ ਕੀ ਹੈ, ਸੇਬ ਦਾ ਜਿਹੜਾ ਸ਼ਰਬਤ ਹੈ ਉਹ ਲੈ ਸਕਦੇ ਹੋ, ਸੇਬ ਦਾ ਸਿਰਕਾ ਉਹ ਲੈ ਸਕਦੇ ਹੋ, ਔਰ ਸੇਬ ਦਾ ਜਿਹੜਾ ਫਰੂਟ ਹੈ ਉਹਨੂੰ ਕੱਟ ਕੱਟ ਕੇ ਜੇ ਖਾਣਾ ਤਾਂ ਤੁਸੀਂ ਅਗਰ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਪੇਟ ਦੇ ਵਿੱਚ ਜਿਹੜੀ ਚੀਜ਼ ਜਾਣੀ ਆ, ਅਗਰ ਤੁਸੀਂ ਖੀਰਾ ਖਾਣਾ ਸ਼ੁਰੂ ਕਰ ਦਿਓ, ਸਭ ਤੋਂ ਪਹਿਲਾਂ ਫਸਟ ਖੀਰਾ ਖਾ ਕੇ ਉਦੋਂ 15 ਮਿੰਟ ਬਾਅਦ ਸੇਬ ਖਾ ਲਓ। ਇਹਨੂੰ ਤੁਸੀਂ ਲਾਈਫ ਟਾਈਮ ਵੀ ਖਾ ਲਓ। ਤੁਸੀਂ ਕਹੋਗੇ ਕਮਾਲ ਦੀ ਗੱਲ ਹੈ, ਕਦੇ ਕਿਸੇ ਹਾਰਟ ਦੇ ਡਾਕਟਰ ਕੋਲ ਨਹੀਂ ਜਾਣਾ ਪਿਆ, ਕਦੀ ਕਿਸੇ ਪੇਟ ਦੇ ਡਾਕਟਰ ਕੋਲ ਨਹੀਂ ਜਾਣਾ ਪਿਆ, ਕਿਉਂਕਿ ਖੀਰਾ ਜਿਹੜਾ ਤੁਹਾਡੇ ਮਿਹਦੇ ਨੂੰ ਸੈੱਟ ਕਰ ਦਿੰਦਾ, ਪੇਟ ਨੂੰ ਸੈੱਟ ਕਰ ਦਿੰਦਾ। ਖੀਰਾ ਰਾਤ ਨੂੰ ਨਹੀਂ ਖਾਣਾ, ਸੇਬ ਰਾਤ ਨੂੰ ਨਹੀਂ ਖਾਣਾ, ਇਹ ਦੋ ਚੀਜ਼ਾਂ ਸਵੇਰੇ ਸਵੇਰੇ ਖਾਲੀ ਪੇਟ। ਔਰ ਦੂਜੀ ਚੀਜ਼ ਹੋਰ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਸੇਬ ਜਿਹੜਾ ਹੈਗਾ ਉਹਦੇ ਵਿੱਚ ਜਦੋਂ ਅਸੀਂ ਲੌਂਗ ਪਿਕ ਕਰਕੇ ਖਾਣਾ ਸ਼ੁਰੂ ਕਰਦੇ ਆ, ਖੀਰਾ ਜਿਹੜਾ ਹੈਗਾ ਉਹਨੂੰ ਸਵੇਰੇ ਸਵੇਰੇ ਕੱਟ ਕੇ ਖਾਣਾ ਸ਼ੁਰੂ ਕਰਦੇ ਆ, ਨਮਕ ਮਿਰਚ ਨਹੀਂ ਲਾਉਣਾ, ਕੋਈ ਚੀਜ਼ ਨਹੀਂ ਲਾਉਣੀ, ਇਹ ਜਿਵੇਂ ਹੈਗੇ ਜਿਵੇਂ ਰੱਬ ਨੇ ਦਿੱਤੇ ਐਂ ਖਾਣੇ ਆ। ਕੋਸ਼ਿਸ਼ ਤਾਂ ਕਰਿਓ ਖੀਰੇ ਨੂੰ ਐਂ ਕੱਟ ਕੇ ਛਿਲਕੇ ਸਮੇਤ ਖਾ ਲਓ, ਸੇਬ ਨੂੰ ਵੀ ਕੱਟ ਕੇ ਛਿਲਕੇ ਸਮੇਤ ਖਾ ਲਓ। ਜੇ ਛਿਲਕੇ ਸਮੇਤ ਬਹੁਤਾ ਚੰਗਾ ਨਹੀਂ ਲੱਗਦਾ ਤਾਂ ਛਿਲਕਾ ਲਾਹ ਕੇ ਵੀ ਖਾ ਲਓ, ਕੋਈ ਵੱਡੀ ਗੱਲ ਨਹੀਂ ਹੈ, ਪਰ ਇਹਨੂੰ ਲਾਉਣਾ ਕੁਛ ਨਹੀਂ, ਐਵੇਂ ਲੂਣ ਮਿਰਚ ਮਸਾਲੇ ਜਿਹੇ ਨਹੀਂ ਲਾਉਣੇ ਕਿਸੇ ਚੀਜ਼ ਨੂੰ, ਐਈਓ ਖਾ ਲਓ। ਔਰ ਇਹਦੇ ਫਾਇਦੇ ਮੈਂ ਦੱਸਤੀ ਤੁਹਾਨੂੰ ਕਿ ਮਿਹਦੇ ਦਾ ਸਭ ਤੋਂ ਵਧੀਆ ਪੇਟ ਦਾ ਪਾਚਨ ਕਰਦਾ ਸਾਡਾ ਜਿਹੜਾ ਖੀਰਾ। ਦੂਜੀ ਚੀਜ਼ ਸਭ ਤੋਂ ਵਧੀਆ ਹੈਗੀ ਹੈ ਸੇਬ, ਜਿਹੜਾ ਸਾਡੇ ਦਿਮਾਗ ਨੂੰ, ਸਾਡੇ ਦਿਲ ਨੂੰ, ਸਾਡੇ ਧੁੰਨੀ ਨਾਭੀ ਚੱਕਰ ਨੂੰ ਤਾਕਤ ਦਿੰਦਾ। ਸੇਬ ਲੈਣ ਦਾ ਇੱਕ ਸਭ ਤੋਂ ਬੜਾ ਫਾਇਦਾ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੇ ਭੈਣ ਭਰਾਵਾਂ ਨੂੰ ਮਾਈਗ੍ਰੇਨ ਦਾ ਦਰਦ ਹੁੰਦਾ, ਪੇਟ 'ਚ ਗੈਸ ਕਬਜ਼ ਦੀ ਪ੍ਰੋਬਲਮ ਆ, ਇੱਕਦਮ ਤੁਰੰਤ ਠੀਕ।
ਜਿਹੜੀਆਂ ਸਾਡੀਆਂ ਭੈਣਾਂ ਥੱਕੀਆਂ ਰਹਿੰਦੀਆਂ, ਸਰੀਰ ਟੁੱਟਦਾ ਰਹਿੰਦਾ, ਉਹਨਾਂ ਲਈ ਤੁਰੰਤ ਫਾਇਦੇਮੰਦ। ਜਿਹੜੇ ਸਾਡੇ ਬੱਚੇ, ਭੈਣ ਭਰਾ, ਬੇਟੇ ਬੇਟੀਆਂ ਜਿਹੜੇ ਸਵੇਰੇ ਹੀ ਨਿਕਲ ਜਾਂਦੇ ਨੇ ਕੰਮ 'ਤੇ ਵਿਚਾਰੇ, ਸ਼ਾਮ ਤੱਕ ਉਹਨਾਂ ਨੂੰ ਐ ਨਹੀਂ ਪਤਾ ਕਿੱਥੇ ਮੈਂ ਬਰਗਰ ਖਾ ਲਿਆ, ਕਿੱਥੇ ਮੈਂ ਪੀਜ਼ਾ ਖਾ ਲਿਆ, ਕਿੱਥੇ ਮੈਂ ਕੁਲਚਾ ਖਾ ਲਿਆ, ਕੀ ਖਾ ਲਿਆ, ਕੀ ਨਾ ਖਾ ਲਿਆ, ਪੇਟ ਖਰਾਬ, ਬੇਬਦ ਹਜ਼ਮੀ, ਗੈਸ, ਬਸ ਦੌੜ ਲੱਗੀ ਹੋਈ ਹੈ ਉਹਨਾਂ ਦੀ। ਉਹਨਾਂ ਨੂੰ ਮੈਂ ਇੱਕ ਗੱਲ ਕਹੂੰਗਾ, ਸਵੇਰੇ ਉੱਠ ਕੇ ਤਿਆਰ ਤਾਂ ਹੁੰਦੇ ਆ ਨਾ ਕੰਮ 'ਤੇ ਜਾਣ ਲਈ, ਕੁਛ ਤਾਂ ਖਾਂਦੇ ਆ ਨਾ, ਬਸ ਇੱਕ ਸੇਬ ਖਾ ਲਿਆ ਕਰੋ। ਤੁਸੀਂ 15-20 ਸਾਲਾਂ ਬਾਅਦ ਹੋ ਸਕਦਾ ਮੈਨੂੰ thank you ਬੋਲੋ, ਹੋ ਸਕਦਾ ਤੁਸੀਂ ਆਪਦੇ ਬੱਚਿਆਂ ਨੂੰ ਕਹੋ ਵੀ ਇਹ ਗੋਇਲ ਸਾਹਿਬ ਨੇ ਕਿਹਾ ਸੀ ਮੈਂ 20 ਸਾਲ ਖਾਧਾ, ਪੁੱਤ ਤੂੰ ਵੀ ਖਾਇਆ ਕਰ। ਕਿਉਂ? ਇਹਦਾ ਤੁਹਾਨੂੰ ਫਾਇਦਾ ਹੀ ਨਹੀਂ ਸਮਝ ਆਉਣਾ ਔਰ ਇਹਦਾ ਤੁਹਾਨੂੰ ਐਂ ਲੱਗੂ ਵੀ ਜਿਵੇਂ ਜ਼ਿੰਦਗੀ ਐਂ ਖਿਲਰੀ ਹੋਈ ਆ। ਔਰ ਜਦੋਂ ਤੁਸੀਂ ਖਿਲੀ ਹੋਈ ਜ਼ਿੰਦਗੀ ਲਓਗੇ ਤਾਂ ਲਓਗੇ ਸੇਬ ਦੇ ਨਾਲ। ਸੇਬ ਜਿਹੜਾ ਹੈਗਾ ਤੁਹਾਡੇ ਖਿਲਰੇ ਹੋਏ ਸਿਸਟਮ ਨੂੰ ਸਮੇਟ ਲੈਂਦਾ ਔਰ ਤੁਹਾਡੀ ਹੈਲਥ ਨੂੰ ਵਧੀਆ ਕਰਦਾ। ਕਦੇ ਵੀ ਸਿਰ ਦਰਦ ਨਹੀਂ ਹੋਊਗਾ, ਮੂਡ ਖਰਾਬ ਨਹੀਂ ਹੋਊਗਾ, ਮੂਡ ਹੈਪੀ ਰਹੂਗਾ। ਜਦੋਂ ਤੁਸੀਂ ਸਵੇਰੇ 10 ਕੁ ਦਿਨ ਮੇਰੇ ਕਹਿਣ 'ਤੇ ਸੇਬ ਖਾ ਕੇ ਕੰਮ 'ਤੇ ਜਾਓ, ਇੱਕ ਸੇਬ ਖਾਣਾ, ਉਹਨੂੰ ਖਾ ਕੇ ਤੁਸੀਂ ਕੰਮ 'ਤੇ ਜਾਓ, ਤੁਹਾਡਾ ਜਿਹੜਾ ਸੁਭਾਅ ਚਿੜਚਿੜਾਪਣ ਜਿਹਾ ਰਹਿੰਦਾ ਸੀ, ਲੜਾਈ ਝਗੜੇ ਵਾਲਾ ਰਹਿੰਦਾ ਸੀ, ਉਹ ਵੀ ਹੈਪੀ ਰਿਹਾ ਕਰੂਗਾ। ਇਹ ਤੁਸੀਂ ਆਪ ਦੇਖ ਲਿਓ ਅਜਮਾ ਕੇ। ਜੇ ਕਿਤੇ ਤੁਸੀਂ ਖੀਰਾ ਵੀ ਨਾਲ ਨਾਲ ਖਾ ਲਿਆ ਤਾਂ ਸੋਨੇ 'ਤੇ ਸੁਹਾਗਾ। ਬਸ ਇਹ ਹੈ ਵੀ ਖੀਰੇ ਦਾ ਅਤੇ ਸੇਬ ਦਾ ਅੱਧੇ ਘੰਟੇ ਦਾ ਡਿਫਰੈਂਸ ਰੱਖਣਾ। ਪਹਿਲਾਂ ਅੱਧਾ ਘੰਟਾ ਪਹਿਲਾਂ ਖੀਰਾ ਖਾਣਾ, ਫਿਰ ਅੱਧੇ ਘੰਟੇ ਬਾਅਦ ਸੇਬ ਖਾਣਾ। ਉਹ ਤੋਂ ਬਾਅਦ ਤੁਹਾਡੀ ਜੋ ਇੱਛਾ, ਜੋ ਤੁਸੀਂ ਰੋਜ਼ ਚਾਹ ਪੀਂਦੇ ਹੋ, ਪਰੌਂਠੇ ਖਾਂਦੇ ਹੋ, ਮੂਲੀ ਵਾਲੇ ਖਾਂਦੇ ਹੋ, ਸ਼ਲਗਮ ਜੋ ਖਾਂਦੇ ਹੋ, ਉਹ ਬਾਅਦ 'ਚ ਖਾ ਲਓ। ਪਹਿਲਾਂ ਦੋ ਚੀਜ਼ਾਂ ਮੇਰੇ ਕਹਿਣ 'ਤੇ ਕਰ ਲਓ। ਤੁਹਾਡਾ ਪੇਟ, ਤੁਹਾਡੇ ਪੇਟ 'ਚ ਬੈਠੀਆਂ ਅੰਤੜੀਆਂ ਔਰ ਤੁਹਾਡੇ ਗੁਰਦੇ, ਫੇਫੜੇ, ਬ੍ਰੇਨ ਸਾਰੇ ਤੁਹਾਡਾ thank you ਬੋਲਣਗੇ। ਉਹ ਕਹਿਣਗੇ ਵੀ ਆਏ ਨੇ ਬੰਦੇ ਨੇ ਸੁਭਾਸ਼ ਗੋਇਲ ਦਾ ਪ੍ਰੋਗਰਾਮ ਸੁਣ ਲਿਆ ਲੱਗਦਾ ਸਾਨੂੰ, ਜਿਹੜਾ ਵਧੀਆ ਵਧੀਆ ਚੀਜ਼ਾਂ ਖਵਾਉਣ ਲੱਗ ਗਿਆ ਸਵੇਰੇ ਸਵੇਰੇ। ਤਾਂ ਇਹ ਖੀਰਾ ਅਤੇ ਸੇਬ ਜਿਹੜਾ ਮਾਰਨਿੰਗ 'ਚ ਲੈਣ ਦਾ ਤੁਹਾਨੂੰ ਜਿਹੜਾ ਫਾਇਦਾ ਮਿਲਣਾ ਤੁਸੀਂ ਸੋਚ ਵੀ ਨਹੀਂ ਸਕਦੇ।
ਬਹੁਤ ਬਹੁਤ ਸ਼ੁਕਰੀਆ
ਜੀ। ਤੁਹਾਡਾ ਵੀ ਜਸ਼ ਬਹੁਤ ਬਹੁਤ ਸ਼ੁਕਰੀਆ। ਔਰ ਜੇ ਤੁਹਾਨੂੰ ਸੇਬ ਵਧੀਆ ਤਰੀਕੇ ਨਾਲ ਮੈਂ ਪਰੋਸ ਪਾਇਆ, ਖੀਰਾ ਤੁਹਾਨੂੰ ਵਧੀਆ ਤਰੀਕੇ ਨਾਲ ਖਵਾ ਪਾਇਆ, ਤਾਂ ਇਹਨੂੰ ਖਾਇਆ ਕਰੋ ਔਰ ਆਨੰਦ ਲਓ ਜ਼ਿੰਦਗੀ ਦਾ।
ਸੋ ਜੀ, ਇੰਟਰਵਿਊ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਉਹ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਬੱਲੇ ਬੱਲੇ ਬੱਲੇ, ਆ ਜਾ
ਆਜਾ ਆਜਾ।
ਕੁਛ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.